ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ 15 ਅਗਸਤ ਤੋਂ ਮਗਰੋਂ ਹੀ ਪਹਿਲਾ ਵਲੌਗ ਪਾਇਆ ਹੈ। ਤੇ ਹੁਣ ਮੈਨੂੰ ਬੜੀ ਕਨਫਿਊਜ਼ਨ ਹੋ ਰਹੀ ਸੀ ਕਿ ਪਾਉਂਦਿਆਂ, ਜਿਵੇਂ ਨਾ ਕਾਫੀ ਦਿਨ ਹੋ ਗਏ ਨੇ ਉਹ ਵੌਇਸ ਨਹੀਂ ਕੀਤੀ ਹੈਗੀ, ਛੱਡ ਦਈਏ ਆਪਾਂ ਕੋਈ ਵੀ ਕੰਮ ਤੇ ਫਿਰ ਆਪਾਂ ਨੂੰ ਔਖਾ ਲੱਗਦਾ ਹੈ। ਤੇ ਅੱਜ ਆਪਾਂ ਕਾਫੀ ਦਿਨਾਂ ਮਗਰੋਂ ਵੀਡੀਓ ਪਾਈ ਹੈ। ਤੇ ਕੰਮ ਕਾਰ ਕਰਨ ਦੀ ਕੋਈ ਸਮਝ ਨਹੀਂ ਸੀ ਆਉਣ ਡਈ ਵੀਡੀਓ ਬਣਾਉਣ ਦੀ, ਕਨਫਿਊਜ਼ ਜਿਹੀ ਹੋਣ ਡਈ ਸੀਗੀ। ਤੇ ਹੁਣ ਆਪਾਂ ਚੱਲੇ ਆਂ।
ਹਾਂਜੀ, ਅਸੀਂ ਹੁਣ ਨਾ ਗੁਰਦੁਆਰਾ ਸਾਹਿਬ ਪਹੁੰਚ ਚੱਲੇ ਸੀਗੇ। ਬਹੁਤ ਜ਼ਿਆਦਾ ਰਸ਼ ਸੀਗਾ ਬਾਹਰ। ਤਕਰੀਬਨ ਘੰਟਾ ਕੁ, ਪੌਣਾ ਘੰਟਾ ਲੱਗ ਹੀ ਜਾਂਦਾ। ਸਕੂਟੀ ਤੇ ਹੀ ਆਈਆਂ ਸੀਗੀਆਂ, ਮੈਂ ਤੇ ਹਰਵਿੰਦਰ ਸੀਗੀ। ਤੇ ਪਹਿਲਾਂ ਅਸੀਂ ਕਿਹਾ ਕਿ ਇਸ਼ਨਾਨ ਕਰ ਲੈਂਦੇ ਹਾਂ ਤੇ ਮਗਰੋਂ ਹੀ ਦਰਬਾਰ ਸਾਹਿਬ ਜਾਵਾਂਗੇ ਮੱਥਾ ਟੇਕਣ। ਤੇ ਇਹ ਸ਼ਰਾਧਾਂ ਦੀ ਮੱਸਿਆ ਸੀਗੀ ਤੇ ਰਸ਼ ਬਹੁਤ ਜ਼ਿਆਦਾ ਸੀਗਾ, ਕਿਉਂਕਿ ਸ਼ਰਾਧਾਂ ਦੀ ਤੇ ਇੱਕ ਚੇਤਰ ਦੀ ਮੱਸਿਆ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਹਾਲੇ ਇਹ 10 ਕੁ ਦਾ ਟਾਈਮ ਸੀਗਾ ਤੇ ਜਦ ਕਿ ਅਸੀਂ ਆਏ ਸੀਗੇ 12-1 ਵਜੇ, ਉਦੋਂ ਤੇ ਬਹੁਤ ਹੀ ਜ਼ਿਆਦਾ ਭੀੜ ਸੀਗੀ। ਤੇ ਭਾਂਡਿਆਂ ਦੀ ਜਿੱਥੇ ਸੇਵਾ ਹੁੰਦੀ ਹੈ, ਇੰਨੀ ਜ਼ਿਆਦਾ ਰਸ਼ ਸੀ ਕਿ ਥੱਲੇ ਵੀ ਭਾਂਡੇ ਸਾਫ਼ ਹੋਣ ਡਏ ਸੀਗੇ, ਪਰ ਫਿਰ ਵੀ ਕੋਈ ਸਮਝ ਨਹੀਂ ਸੀ ਆਉਣ ਡਿਆ, ਜਦ ਕਿ ਇੰਨੀ ਥਾਂ ਏ, ਸਾਈਡਾਂ ਤੇ ਹੌਦੀਆਂ ਬਣੀਆਂ ਹੋਈਆਂ ਨੇ ਬਰਤਨ ਸਾਫ਼ ਕਰਨ ਲਈ। ਉਸ ਤੋਂ ਮਗਰੋਂ ਅਸੀਂ ਘੜੀ ਕੁ ਆਣ ਕੇ ਦੀਵਾਨ ਹਾਲ 'ਚ ਬੈਠੇ। ਗੁਰੂ ਘਰ ਜਾ ਕੇ ਨਾ ਮਤਲਬ ਸਕੂਨ ਜਿਹਾ ਮਿਲ ਜਾਂਦਾ, ਜਿਵੇਂ ਸਭ ਟੈਨਸ਼ਨਾਂ ਤੋਂ ਆਪਾਂ ਫ੍ਰੀ ਹੋ ਜਾਂਦੇ ਹਾਂ। ਜਦੋਂ ਕਥਾ ਸੁਣੀਏ ਤੇ ਐਂ ਲੱਗਦਾ ਦੁਨੀਆ 'ਚ ਕੁਛ ਨਹੀਂ ਪਿਆ ਹੈਗਾ, ਪਰ ਜਦੋਂ ਹੀ ਘਰ ਆ ਜਾਓ, ਫਿਰ ਉਹੀ ਧੰਦਿਆਂ 'ਚ ਲੱਗ ਜਾਈਦਾ, ਫਿਰ ਉਹੀ ਜ਼ਿੰਮੇਵਾਰੀਆਂ। ਤੇ ਉਸ ਤੋਂ ਮਗਰੋਂ ਵਾਪਸ ਆਉਂਦਿਆਂ ਕੋਈ ਬਾਜ਼ਾਰ 'ਚ ਰਸ਼ ਸੀਗਾ, ਕੁਛ ਵੋਟਾਂ ਕਰਕੇ ਰੈਲੀ ਵੀ ਸੀਗੀ। ਤਕਰੀਬਨ 1.5 ਘੰਟਾ ਅਸੀਂ ਜਾਮ 'ਚ ਫਸੇ ਰਹੇ, ਮਸਾਂ ਕਿਤੇ ਜਾ ਕੇ ਮਤਲਬ ਘਰ ਪਹੁੰਚੇ ਅਸੀਂ। ਤੇ ਉਸ ਤੋਂ ਮਗਰੋਂ ਘਰ ਆਣ ਕੇ ਕੱਪੜੇ ਧੋਤੇ, ਕਿਉਂਕਿ ਸਵੇਰੇ ਵੀ ਬੱਚਿਆਂ ਲਾਏ ਸੀਗੇ, ਮਸ਼ੀਨ 'ਚ ਸੁੱਟੇ ਸੀਗੇ। ਮੈਂ ਕਿਹਾ ਹੁਣ ਆਪਾਂ ਮਸ਼ੀਨ 'ਚ ਨਹੀਂ ਧੋਂਦੇ ਹੈਗੇ, ਬਾਹਰ ਹੀ ਧੋ ਲੈਂਦੇ ਹਾਂ। ਭਿਉਂਤੇ ਸੀਗੇ, ਘੰਟਾ ਹੋ ਗਿਆ ਕੱਪੜੇ ਸਰਫ ਦੇ ਵਿੱਚ, ਤੇ ਹੁਣ ਆਪਾਂ ਮਸਲ ਕੇ ਸੁੱਕਣੇ ਪਾ ਦਿੰਨੇ ਆ। ਹਾਲੇ ਜੇ ਡੇਲੀ ਤੇ ਵੀ ਧੋਈਏ ਤੇ ਇੰਨੇ ਜ਼ਿਆਦਾ ਹੋ ਜਾਂਦੇ ਨੇ ਕਿ ਜੇ ਬੰਦਾ ਕਹੇ ਕਿ ਵੀ 2 ਦਿਨ ਦੇ ਰੱਖ ਲਓ, ਤਾਂ ਫਿਰ ਤੇ ਮੈਂ ਕਹਿੰਦੀ ਹਾਂ ਕੋਈ ਹਾਲ ਹੀ ਨਹੀਂ ਹੈਗਾ ਧੋਣ ਦਾ। ਰੂਟੀਨ 'ਚ ਹੀ ਦੋ ਦੋ ਤਿੰਨ ਤਿੰਨ ਵਾਰੀ ਦਿਨ 'ਚ ਧੋ ਲਓ ਤੇ ਉਹ ਹੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਕੁਛ ਜਾਈਏ ਤੇ ਥਕਾਵਟ ਹੋ ਜਾਂਦੀ ਏ। ਗੁਰੂ ਘਰ ਤੇ ਇੰਨੀ ਨਹੀਂ ਸੀ ਹੋਈ ਹੈਗੀ, ਪਰ ਆਉਂਦਿਆਂ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀਗੇ। ਧੁੱਪ ਬਹੁਤ ਜ਼ਿਆਦਾ ਪੈਂਦੀ ਸੀ, ਸੜਕ ਤੇ ਬੜਾ ਹੀ ਟਾਈਮ ਖਲੋਣਾ ਪਿਆ। ਤੇ ਇਸ ਤੋਂ ਮਗਰੋਂ ਫਿਰ ਆਣ ਕੇ ਘਰ ਘੰਟਾ ਕੁ ਆਰਾਮ ਕੀਤਾ, ਫਿਰ ਕੱਪੜੇ ਕੁਪੜੇ ਧੋਤੇ, ਫਿਰ ਆਪਣਾ ਰਾਤ ਦੀ ਖਾਣੇ ਦੀ ਤਿਆਰੀ ਕੀਤੀ। ਕਾਫੀ ਦਿਨਾਂ ਤੋਂ ਮਗਰੋਂ ਵੀਡੀਓ ਬਣਾਈ ਸੀ ਨਾ, ਤੇ ਮੈਂ ਜਿਵੇਂ ਪਜ਼ਲ ਜਿਹੀ ਹੋਈ ਪਈ ਸੀ ਬਣਾਉਣ 'ਚ, ਸਮਝ ਹੀ ਨਹੀਂ ਸੀ ਆਉਂਦੀ ਹੈਗੀ। ਇੱਕ ਵਾਰੀ ਜੇ ਛੱਡ ਦਈਏ ਫਿਰ ਔਖਾ ਲੱਗਦਾ। ਤੇ ਉਸ ਤੋਂ ਮਗਰੋਂ ਮੈਂ ਕਿਹਾ ਚਲੋ ਨਾਲ ਦੀ ਨਾਲ ਹੁਣ ਉਤਾਰ ਕੇ ਤੇ ਸੁੱਕਣੇ ਪਾ ਦਿੰਨੇ ਆ। ਥੋੜ੍ਹਾ ਕੁ ਟਾਈਮ ਆਠਰ ਜਾਣਗੇ, ਫਿਰ ਅੰਦਰ ਪਾ ਦਾਂਗੇ ਸੁੱਕਣੇ। ਕੰਮ ਕਰਨਾ ਹੋਏ ਨਾ ਫਿਰ ਇੱਕ ਵਾਰੀ ਔਖਾ ਲੱਗਦਾ, ਜਦੋਂ ਕਰਨ ਲੱਗ ਜਾਓ ਫਿਰ ਔਖਾ ਨਹੀਂ ਲੱਗਦਾ ਹੈਗਾ। ਇਸੇ ਤਰ੍ਹਾਂ ਮੈਨੂੰ ਵੀਡੀਓ ਬਣਾਉਣੀ ਵੀ ਚਲੋ ਸਟਾਰਟਿੰਗ 'ਚ ਔਖੀ ਲੱਗੀ ਕਿ ਹਾਏ ਕਿਵੇਂ ਬਣਾਵਾਂਗੇ ਅੱਜ, ਪਰ ਚਲੋ ਬਣਾ ਲਈ ਤੇ ਨਾਲ ਹੀ ਆਪਾਂ ਕੱਪੜੇ ਧੋ ਲਏ। ਜਦ ਕਿ ਮੈਂ ਸਵੇਰੇ ਧੋਤੇ ਸੀਗੇ, ਇਹ ਸਿਰਫ ਇੱਕ ਇੱਕ ਜੋੜਾ ਹੀ ਸੀ ਬੱਚਿਆਂ ਦਾ, ਇਹਨਾਂ ਲਾਹਿਆ ਸੀਗਾ ਮਗਰੋਂ। ਤੇ ਫਿਰ ਅਸੀਂ ਆਏ, ਕੁਛ ਉਹ ਕੱਪੜੇ ਹੋ ਗਏ। ਸਾਰਾ ਦਿਨ ਧੋਈ ਜਾਓ, ਇਹ ਨਹੀਂ ਮੁੱਕਦੇ ਹੈਗੇ। ਇਹ ਮੂੰਜੀਆਂ ਨਾਲ ਜਿਹੜਾ 3-4 ਦਿਨ ਹੋ ਗਏ ਹਵਾ ਚੱਲੀ ਸੀਗੀ, ਬਹੁਤ ਜ਼ਿਆਦਾ ਹਨੇਰੀ ਸੀਗੀ, ਮੀਂਹ ਵੀ ਪਿਆ ਸੀ, ਉਹਦੀ ਵਜ੍ਹਾ ਤੋਂ ਨਾ ਕਾਫੀ ਜ਼ਿਆਦਾ ਮੂੰਜੀਆਂ ਦਾ ਨੁਕਸਾਨ ਹੋਇਆ। ਪਹਿਲਾਂ ਪਰਮਾਤਮਾ ਬਹੁਤ ਜ਼ਿਆਦਾ ਫਲ ਦਿੰਦਾ, ਉਸ ਤੋਂ ਮਗਰੋਂ ਲੇਖਾ ਜੋਖਾ ਕਰਦਾ। ਜੋ ਸਾਡੇ ਕਰਮਾਂ ਦਾ ਹੁੰਦਾ, ਉਹ ਹੀ ਸਾਨੂੰ ਮਿਲਣਾ ਹੁੰਦਾ ਬਾਅਦ 'ਚੋਂ। ਤੇ ਉਸ ਤੋਂ ਮਗਰੋਂ ਆਪਾਂ ਕੱਪੜੇ ਧੋ ਲਏ। ਇਹ ਬਲੂ ਕਲਰ ਦਾ ਦੁਪੱਟਾ ਸੀ, ਉਹਦਾ ਬਹੁਤ ਜ਼ਿਆਦਾ ਰੰਗ ਉਤਰਿਆ। ਜ਼ਿਆਦਾ ਤੇ ਨਹੀਂ ਸੀ ਖਲਾਰਾ ਪਾਇਆ ਧੋਣ ਦਾ, ਬਸ ਸਾਈਡ ਸਾਈਡ ਤੋਂ ਹੀ ਜਿੱਥੇ ਪਾਣੀ ਰੋੜ੍ਹਿਆ ਸੀ ਉੱਥੋਂ ਹੀ ਸਾਫ਼ ਕਰਤਾ ਆਪਾਂ।
ਤੇ ਇੱਧਰ ਕੰਪੈਨ ਵੀ ਆ ਗਈ ਸੀਗੀ, ਪਰ ਹਾਲੇ ਲਾਵਾਂਗੇ ਤੇ 4-5 ਦਿਨ ਠਹਿਰ ਕੇ, ਕਿਉਂਕਿ ਮੰਡੀਆਂ 'ਚ ਵੀ ਨਹੀਂ ਨਾ ਹਾਲੇ ਤੁਲਦੀ ਪਈ। ਇਹ ਪਹਿਲਾ ਫੁੱਲ ਸੀਗਾ ਗੇਂਦੇ ਦਾ, ਅੱਜ ਨਿਕਲਿਆ ਸਾਡੇ ਘਰ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਜੇ। ਤੇ ਆਪਾਂ ਸਬਜ਼ੀ ਮੂਲੀਆਂ ਦੀ ਸੀਗੀ ਤੇ ਖੀਰ ਸੀਗੀ ਸਵੇਰੇ ਮੱਸਿਆ ਕਰਕੇ ਜਿਹੜੀ ਬਣਾਈ ਸੀ, ਉਹ ਸੀ। ਤੇ ਹੁਣ ਆਪਾਂ ਫੁਲਕੇ ਲਾ ਲੈਂਦੇ ਆ। ਹੁੰਦਾ ਕਿ ਜਲਦੀ ਜਲਦੀ ਖਾ ਲਓ, ਹੁਣ ਨਾ ਕੀੜੇ ਬਹੁਤ ਜ਼ਿਆਦਾ ਨਿਕਲਦੇ ਨੇ, ਬਲਬ ਜਗਦੇ ਹੋਣ ਤੇ ਨਿੱਕੇ ਨਿੱਕੇ ਕੀੜੀਆਂ ਜਿਹੀਆਂ ਨਾਲ ਬਹੁਤ ਡਿੱਗਦੀਆਂ ਨੇ। ਇਸ ਲਈ ਮੈਂ ਕਿਹਾ ਕਿ ਫਟਾਫਟ ਆਪਾਂ ਖਾ ਲਈਏ। ਵੈਸੇ ਵੀ 7, 7:15 ਦਾ ਟਾਈਮ ਹੋ ਗਿਆ ਸੀਗਾ। ਤੇ ਜਦੋਂ ਵੈਸੇ ਕਿਤੇ ਹੋ ਕੇ ਆਵੋ ਤੇ ਐਂ ਹੁੰਦਾ ਫਟਾਫਟ ਕੰਮ ਨਿਬੇੜ ਦੋ ਕਿ ਹੁਣ ਆਰਾਮ ਕਰ ਲਈਏ। ਹਾਂਜੀ, ਇਹ ਸੀਗੀ ਸਿੰਪਲ ਜਿਹੀ ਰੂਟੀਨ ਰਾਤ ਦੀ ਆਪਣੀ ਰੋਟੀ ਦੀ। ਹਾਂਜੀ।